ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਚੈਨਲ ਤੇ APNA PUNJAB ਤੇ ਜੀ। ਅੱਜ ਆਪਾਂ ਜਿਹੜੇ ਆਪਣੇ ਕੱਪੜੇ ਲੈ ਕੇ ਆਏ ਜੀ 350 ਵਾਲਾ ਜਿਹੜੀ ਵੀਡੀਓ ਹੋਊਗੀ ਉਹਨਾਂ ਦੀ ਹੋਊਗੀ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਮੋਟਾ ਮੋਟਾ ਦੱਸ ਦਿੰਦਾ ਜੀ। ਅੰਮੀ ਜੀ ਥੋੜ੍ਹੇ ਬਿਮਾਰ ਹੋ ਚੱਲ ਰਿਹਾ 2-3 ਦਿਨਾਂ ਤੋਂ ਜੀ, ਅੱਜ ਥੋੜ੍ਹੇ ਜ਼ਿਆਦਾ ਬਿਮਾਰ ਹੋ ਗਏ, ਤਾਂ ਕਰਕੇ ਜਿਹੜੀ ਅੱਜ ਦੀ ਵੀਡੀਓ ਮੈਂ ਬਣਾ ਰਿਹਾ ਜੀ। ਜੇ ਕੋਈ ਵੀਡੀਓ 'ਚ ਮੇਰੇ ਤੋਂ ਗਲਤੀ ਹੁੰਦੀ ਹੈ ਜਾਂ ਕੋਈ ਗਲਤ ਦੱਸਿਆ ਜਾਂਦਾ ਤਾਂ ਪਲੀਜ਼ ਮਾਫ ਕਰਿਓ। ਤੇ ਕਲਰਾਂ ਬਾਰੇ ਮੈਨੂੰ ਇੰਨੀ ਜ਼ਿਆਦਾ ਨੌਲੇਜ ਨਹੀਂ ਹੈਗੀ ਜੀ, ਮੈਂ ਦੱਸਣ ਦਾ ਜਿੰਨਾ ਹੋ ਸਕੇ ਓਨਾ ਆਪਣਾ ਟਰਾਈ ਕਰੂੰਗਾ। ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਆਪਣੇ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਸਪੋਰਟ ਕਰਿਓ। ਤੇ ਮੈਂ ਥੋੜ੍ਹਾ ਵੀਡੀਓ ਬਣਾਉਣ 'ਚ ਤਾਂ ਕਰਕੇ ਲੇਟ ਹੋ ਗਿਆ ਜੀ, ਬਾਹਰ ਬਹੁਤ ਜ਼ਿਆਦਾ ਹਨੇਰੀ ਚੱਲ ਰਹੀ ਹੈ। ਇਹ ਤੋਂ ਪਹਿਲਾਂ ਮੈਂ ਸਾਰਾ ਜਿੰਨਾ ਵੀ ਆਪਣਾ ਕੰਮ ਆ ਉਹ ਕੀਤਾ ਗਾ, ਠੀਕ ਕੀਤਾ ਜੀ। ਤੇ ਮੇਰੇ ਕੱਪੜੇ ਜਿਹੜੇ ਪੂਰੇ ਰੇਤੇ ਨਾਲ ਖਰਾਬ ਹੋਏ ਪਏ ਆ। ਪਹਿਲਾਂ ਮੈਂ ਐਵੇਂ ਸੀ, ਮੈਂ ਕੱਪੜਾ ਵੀਡੀਓ ਬਣਾਦਾ ਜੀ, ਤੇ ਲਾਈਟ ਉੱਡੀ ਹੋਈ ਆ, ਮੈਂ ਫਾਸਟ ਫਾਸਟ ਵੀਡੀਓ ਬਣਾਉਂਗਾ, ਤੇਜ਼ ਤੇਜ਼ ਵੀਡੀਓ ਬਣਾਉਂਗਾ। ਮੈਂ ਥੋੜ੍ਹਾ ਜਿਹਾ ਪੰਜਾਬੀ ਤੇ ਇੰਗਲਿਸ਼ ਮਿਕਸ ਜੀ ਕਰਕੇ ਬੋਲਦਾ ਜੀ, ਤਾਂ ਸੋ ਉਹ ਕਰੇ ਮੈਂ ਟਰਾਈ ਕਰੂੰਗਾ ਜ਼ਿਆਦਾਤਰ ਪੰਜਾਬੀ ਬੋਲਾਂ ਜੀ। ਜਿਹੜਾ ਆਪਣਾ ਸਾਰਿਆਂ ਨਾਲੋਂ ਪਹਿਲਾ ਕਲਰ ਆ ਜੀ, ਆਹ ਗਾ ਜੀ ਫਰੋਜੀ ਕਲਰ, 350 ਰੇਟ ਆ ਜੀ ਇਹਦਾ। ਆਹ ਦੇਖ ਲਓ। ਇਹ ਐਵੇਂ ਕਹਿਣਾ ਜੀ, ਮੰਮੀ ਜੀ ਬਿਮਾਰ ਹੋਏ ਪਏ ਜੀ, ਤਾਂ ਕਰਕੇ ਅੱਜ ਦੀ ਵੀਡੀਓ ਮੈਂ ਬਣਾ ਰਿਹਾ ਜੀ। ਜੇ ਮੈਥੋਂ ਕੋਈ ਗਲਤੀ ਹੋਈ ਹੈ ਵੀਡੀਓ 'ਚ ਤਾਂ ਪਲੀਜ਼ ਮਾਫ ਕਰਿਓ। ਆਹ ਦੇਖ ਲਓ ਪਹਿਲਾ ਕਲਰ, 350 ਰੇਟ ਹੈ ਜੀ ਇਹਨਾਂ ਦਾ। ਆਪਣਾ ਦੂਜਾ ਕਲਰ ਆ ਜੀ, ਦੇਖ ਲਓ। ਕੱਪੜਾ ਬਹੁਤ ਜ਼ਿਆਦਾ ਪਿਆਰਾ ਜੀ ਤੇ ਬਹੁਤ ਹੀ ਜ਼ਿਆਦਾ ਜਿਹੜੇ ਆਪਣੇ ਕਸਟਮਰ ਇਹਨੂੰ ਪਸੰਦ ਕਰ ਰਹੇ ਆ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਨਵਾਂ ਜਿਹਾ ਕਲਰ, ਯੂਨੀਕ ਜਿਹਾ ਕਲਰ, ਜਿਹੜਾ ਤੁਹਾਨੂੰ ਇਹ ਚੀਜ਼ ਨੂੰ ਕਦੇ ਵੀ ਇਸ ਰੇਟ 'ਚ ਕਦੇ ਵੀ ਮਿਲਣੀ ਨਹੀਂ। ਆਹ ਚੀਜ਼ ਦੇਖੋ, ਡਿਜ਼ਾਈਨ ਦੇਖੋ ਇਹਦਾ। ਇਹਨੂੰ ਆਹ ਜਿਹੜਾ ਸੂਟ ਆਪਣਾ ਜੀ, ਇਹਨੂੰ ਕਿਹੜੇ ਮਰਜ਼ੀ ਪਾ ਸਕਦੀ ਆ, ਭੈਣ ਪਾ ਸਕਦੀ ਆ, ਕੋਈ ਮਰਜ਼ੀ ਪਾ ਸਕਦਾ, ਏਜ ਕੋਈ ਮੈਟਰ ਨਹੀਂ ਕਰਦੀ, ਉਮਰ ਕੋਈ ਵੀ ਆਪਣਾ ਆਪਾਂ ਕਹੀਏ ਮੈਟਰ ਨਹੀਂ ਕਰਦੀ ਇਹ ਕੱਪੜੇ ਲਈ। ਆਹ ਦੇਖ ਲਓ ਕੱਪੜਾ, ਪੈਰਸ ਬਿਊਟੀ ਦਾ ਬ੍ਰਾਂਡ ਹੈ ਜੀ, AK tax brand ਆ ਕੱਪੜਾ ਆਪਣਾ। ਨਵਾਂ ਥਾਨ ਆ ਜੀ ਜਮਾ ਇਹ। ਤੇ ਸੇਮ ਸੇਮ ਆਪਣਾ ਥਾਨ ਆ ਸੀਗਾ ਜੀ, ਉਹ ਆਪਣਾ ਬਲੂ ਜਿਹਾ ਕਲਰ ਆ, ਇਹ ਆਪਣਾ ਪਿੰਕ ਪੀਚ ਕਲਰ ਜਿਹਾ, ਐਵੇਂ ਜੇ ਕਹਿ ਸਕਦੇ ਫੁੱਲ ਬੂਟੀ ਜੀ ਪਿੰਕ ਪੀਚ ਦੀ। ਇਹਦੇ ਮੋਹਰ ਲੱਗੀ ਪਈ ਆ। ਚਲ ਹੁਣ ਐਵੇਂ ਦਿਖਾ ਦਿੰਦੇ ਜੇ ਮੋਹਰ ਲੱਗੀ ਪਈ ਆ, ਕਾਹਨੂੰ ਪੱਟਣੀ ਹੈ। ਆਹ ਦੇਖੋ ਜੀ, ਪਿੰਕ ਤੇ ਪੀਚ ਕਲਰ ਦੋਨੇ ਆ ਜੀ, ਤੇ ਫੁੱਲ ਬੂਟੀ ਜਿੰਨੀ ਕੁ ਉਨੀ ਪਿਆਰੀ ਆ। ਇਹਦੇ ਵਾਸਤੇ ਉਮਰ ਕੋਈ ਨਹੀਂ ਜੀ, ਛੋਟੀ ਉਮਰ ਦੀ ਪਾਓ, ਭਾਵੇਂ ਵੱਡੀ ਉਮਰ ਦੇ ਪਾਓ, ਭਾਵੇਂ ਆਪਣਾ ਮਾਤਾ ਪਾਓ, ਬਜ਼ੁਰਗ ਪਾਉਣ, ਕੋਈ ਵੀ ਵੱਡੀ ਗੱਲ ਨਹੀਂ ਹੈਗੀ ਜੀ। ਕੱਪੜਾ ਬਹੁਤ ਵਧੀਆ ਜੀ ਤੇ ਹਰੇਕ ਏਜ ਦੇ ਪਾ ਸਕਦੇ ਇਹਨੂੰ ਜੀ। ਆਪਣਾ ਜਿਹੜਾ ਅਗਲਾ ਜੀ, ਆਹ ਆਪਣਾ ਫਰੋਜੀ ਕਲਰ ਦੇਖ ਲਓ ਜੀ ਡਿਜ਼ਾਈਨ।
ਰੇਟ ਇਹਨਾਂ ਸਾਰਿਆਂ ਦੀ 350 ਹੈ ਜੀ, ਸਾਰਿਆਂ ਨੂੰ 350। ਤੇ ਜਿਹੜੀ ਆਪਣੀ ਸ਼ਿਪਿੰਗ ਹੋਊਗੀ ਉਹ ਸਾਰਿਆਂ ਤੋਂ ਅਲੱਗ ਹੋਊਗੀ। ਜੇ ਆਪਣੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਜੀ। ਤੇ ਆਪਣਾ ਕਲਰ ਦੇਖੋ ਜੀ, ਪਰਪਲ ਕਲਰ ਹੈ ਜੀ ਇਹ। ਇਹ 'ਚ ਕਲਰ ਲਗਭਗ ਸੇਮ ਹੀ ਹੋਣਗੇ, ਇਕੱਲੇ ਡਿਜ਼ਾਈਨ ਅਲੱਗ ਹੋਣਗੇ ਜੀ। ਤੇ ਕੱਪੜਾ ਬਹੁਤ ਹੀ ਪਿਆਰਾ ਜੀ ਇਹਦਾ। ਆਹ ਦੇਖੋ, ਆਹ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ ਜੀ। 350 ਰੇਟ ਹੈ ਜੀ। ਤੇ ਕੱਪੜਾ ਵੀ ਏਕੇ ਟੈਕਸ ਦਾ ਜੀ 350 ਚ। ਆਹ ਦੇਖੋ, ਪਿਆਰਾ ਜਿਹਾ ਗ੍ਰੀਨ ਜਿਹਾ ਕਲਰ। ਬਹੁਤ ਬਾਹਰ ਜੀ ਬਹੁਤ ਤੇਜ਼ ਹਨੇਰੀ ਚੱਲ ਰਹੀ, ਜਿੰਨੀ ਕੁ ਹੁੰਦੀ ਜੀ। ਦਰਵਾਜ਼ੇ ਪੱਟ ਪੱਟ ਮਾਰ ਰਹੀ ਹਨੇਰੀ, ਇੰਨਾ ਬੁਰਾ ਹਾਲ। ਜਿਹੜਾ ਮੈਂ ਬੋਰਡ ਲਵਾਇਆ ਸੀ ਬਾਹਰ ਜੀ, ਉਹ ਵੀ ਪੱਟ ਕੇ ਪਰਾਂ ਮਾਰਿਆ ਹਨੇਰੀ ਨੇ। ਕਸਟਮਰ ਨੇ ਕਿਹਾ ਤੁਸੀਂ ਬੋਰਡ ਨਹੀਂ ਲਵਾਉਂਦੇ ਜੀ, ਆਪਾਂ ਬੋਰਡ ਲਵਾ ਲਿਆ ਸੀਗਾ, ਹਨੇਰੀ ਨੇ ਪੱਟਤਾ ਜੀ। ਆਹ ਦੇਖੋ ਜੀ, ਇਹ ਆਪਣਾ ਫਰੋਜੀ ਕਲਰ ਹੈ ਜੀ। ਇਹਨਾਂ ਦੇ ਡਿਜ਼ਾਈਨ ਜੀ ਡਿਫਰੈਂਟ ਹੀ ਆ ਟੋਟਲੀ ਜੀ, ਅਲੱਗ-ਅਲੱਗ ਜਿਹੇ ਡਿਜ਼ਾਈਨ ਆ ਤੇ ਸੋਹਣੇ ਡਿਜ਼ਾਈਨ ਸਾਰੇ। ਆਹ ਦੇਖੋ, ਵੀਡੀਓ ਮੈਂ ਇਕੱਲਾ ਹੀ ਬਣਾ ਰਿਹਾ ਜੀ, ਪਿੱਛੇ ਕੋਈ ਵੀ ਨਹੀਂ ਹੈਗਾ ਜੀ ਜਿਹੜਾ ਐਵੇਂ ਕਹਿ ਸਕੇ ਕੈਮਰੇ ਤੇ ਫੋਕਸ ਕਰ ਸਕੇ, ਕੱਪੜੇ ਤੇ ਫੋਕਸ ਕਰ ਸਕੇ। ਮੈਂ ਆਪਦੇ ਆਪਣੀ ਪੂਰੀ ਕੋਸ਼ਿਸ਼ ਕਰ ਰਿਹਾ ਜੀ ਕਿ ਤੁਹਾਨੂੰ ਕੱਪੜਾ ਮੈਂ ਸਹੀ ਦਿਖਾ ਸਕਾਂ ਕਿ ਫੋਕਸ ਤੁਹਾਨੂੰ ਕੈਮਰੇ 'ਚ ਪੂਰਾ ਪਤਾ ਲੱਗ ਜਾਏ ਕਿ ਕੱਪੜੇ ਦਾ ਡਿਜ਼ਾਈਨ ਕੀ ਹੈ ਜੀ। ਆਹ ਦੇਖੋ ਕਲਰ, ਇਹ ਮੈਨੂੰ ਪਤਾ ਨਹੀਂ ਜੀ, ਕਲਰ ਤੁਸੀਂ ਦੇਖ ਲਿਓ ਜੀ। ਕਿਉਂਕਿ ਆਪਣੀ ਡਿਊਟੀ ਲੱਗੀ ਹੋਈ ਜੀ ਕੱਟ ਪੀਸਾਂ ਤੇ, ਉਹਨਾਂ ਬਾਰੇ ਮੈਨੂੰ ਆਪਣੇ ਨੂੰ ਪੂਰੀ ਨੌਲੇਜ ਹੈ ਕਿ ਕਿਹੜਾ ਕੱਟ ਪੀਸ ਕਿੰਨੇ ਕੁ ਦਾ। ਆਹ ਮੰਮੀ ਜੀ ਸਾਂਭ ਦਿੰਦੇ ਆ, ਪਰ ਅੱਜ ਮੰਮੀ ਥੋੜ੍ਹੇ ਬਿਮਾਰ ਹੋਏ ਪਏ ਜੀ, ਤਾਂ ਕਰਕੇ ਮੈਂ ਸਾਂਭ ਰਿਹਾ ਜੀ। ਆਹ ਦੇਖੋ ਜੀ, ਇਹ ਲਾਸਟ ਕਲਰ ਆ ਡਿਜ਼ਾਈਨ 'ਚ ਜੀ, ਪਰਪਲ ਕਲਰ, ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ ਇਹ। ਤੇ ਆਪਣੇ ਜੀ ਲਾਸਟ ਉਹ ਆ ਜੀ ਸੂਟ ਆ ਜੀ, ਆਪਾਂ ਅੱਜ ਆਪਣੀ ਵੀਡੀਓ ਦਾ, ਅੱਜ ਦੀ ਵੀਡੀਓ ਦਾ ਲਾਸਟ ਸੂਟ ਆ। ਦੇਖ ਲਓ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਜੀ। ਇਹ 'ਚ ਸਾਰੇ ਕਲਰ ਆ ਗਏ, ਪੀਚ ਵੀ ਆ ਗਿਆ ਜੀ, ਕਾਫੀ, ਗ੍ਰੀਨ, ਗ੍ਰੇ, ਸਾਰੇ ਕਲਰ ਹੀ ਆ ਗਏ ਜੀ। ਰੇਟ 350 ਹੈ ਜੀ। ਇੰਨਾ ਸਸਤਾ ਏਕੇ ਟੈਕਸ ਕਦੇ ਵੀ ਮੈਨੂੰ ਨਹੀਂ ਲੱਗਦਾ ਮਿਲ ਸਕਦਾ ਹੋਊਗਾ। ਬਕਾਇਦਾ ਪੇਜ, ਬਕਾਇਦਾ ਆਪਾਂ ਕਹਿ ਕਈ ਕਸਟਮਰ ਕਹਿ ਸਕਦੇ ਕਿ ਸਸਤੇ ਕੱਪੜੇ ਨਹੀਂ ਜੀ, ਕੱਪੜਾ ਆਪਾਂ ਜ਼ਰੂਰ ਸਸਤਾ ਦਿੰਦੇ ਜੀ। ਬਕਾਇਦਾ ਇਹਨਾਂ ਤੇ ਏਕੇ ਟੈਕਸ ਦੀ ਮੋਹਰ ਲੱਗੀ ਹੋਈ ਆ, ਦੇਖ ਲਓ ਜੀ, ਥੱਲੇ ਲਿਖਿਆ ਏਕੇ ਟੈਕਸ।
ਠੀਕ ਹੈ ਜੀ। ਆਪਾਂ ਕੱਪੜਾ ਜ਼ਰੂਰ ਸਸਤਾ ਦਿੰਦੇ ਆ, ਪਰ ਦੱਸ ਕੇ ਦਿੰਦੇ ਆ ਕਿ ਹਾਂਜੀ ਬ੍ਰਾਂਡ ਲੱਗਿਆ ਹੋਇਆ ਹੈਗਾ, AK Tex brand ਹੈ ਜੀ। ਸੋ ਅੱਜ ਆਪਾਂ ਵੀਡੀਓ ਕਰਨ ਲੱਗਿਆ ਬੰਦ ਜੀ। ਜੇ ਮੇਰੀ ਵੀਡੀਓ 'ਚ ਕੋਈ ਵੀ ਮੈਥੋਂ ਗਲਤੀ ਹੋਈ ਆ, ਭੁੱਲ ਚੁੱਕ ਹੋਈ ਤਾਂ ਪਲੀਜ਼ ਮਾਫ ਕਰਿਓ ਤੇ ਸਾਰੇ ਜਣੇ ਆਪਣਾ ਚੜ੍ਹਦੀ ਕਲਾ ਰਹੋ ਜੀ।